ਸਾਢੇ ਅੱਠ ਵਜੇ ਨੌ ਵਜੇ ਐਮਐਲਏ ਆਂਦਾ, ਐਮ ਇਹਨਾਂ ਦੀ ਪੁਲਿਸ ਆਂਦੀ ਹੈ ਸਾਰੀ, ਸਾਰਿਆਂ ਨੂੰ ਗੇਟ ਤੋਂ ਬਾਹਰ ਕੱਢਿਆ ਜਾਂਦਾ। ਸਿਰਫ ਇਹਨਾਂ ਨੇ ਆਪਣੀਆਂ ਫਾਈਲਾਂ ਲੈ ਕੇ ਅੰਦਰ ਵਾੜੇ ਆ ਬੰਦੇ। ਜਿੰਨੀਆਂ ਫਾਈਲਾਂ ਜਮ੍ਹਾਂ ਹੋ ਰਹੀਆਂ ਸਭ ਆਮ ਆਦਮੀ ਪਾਰਟੀ ਦੀਆਂ। ਜਿਹੜੇ ਇੱਥੇ ਗੈਂਗਸਟਰ ਟਾਈਪ ਬੰਦੇ ਆ, ਗੁੰਡਾ ਟਾਈਪ ਬੰਦੇ ਆ, ਜਿਹੜੇ ਦੋ ਨੰਬਰ ਦਾ ਧੰਦਾ ਕਰਦੇ ਆ ਸਾਰੇ, ਜਿਹੜੇ ਅੱਜ ਭਗੌੜੇ ਹੋਏ ਵੇ ਆ, ਅੱਜ ਪੁਲਿਸ ਦੇ ਭਗੌੜੇ ਆ ਸਾਲ ਸਾਲ ਤੋਂ, ਜਿਹਨੇ ਤਿੰਨ ਸੌ ਸੱਤ ਦੇ ਪਰਚੇ ਦਰਜ ਆ, ਅੱਜ ਉੱਥੇ ਆ ਕੇ ਕਾਗਜ਼ ਭਰਾ ਰਹੇ ਆ ਪੁਲਿਸ ਦੇ ਨਾਲ ਮਿਲ ਕੇ। ਇਹ ਇੰਨੀਆਂ ਧਮਕੀਆਂ ਦੇ ਰਹੇ ਆ, ਕਹਿੰਦੇ ਪੰਚਾਇਤਾਂ ਅਸੀਂ ਚੁਣ ਲਈਆਂ, ਕੋਈ ਜਿੰਨੇ ਕਾਗਜ਼ ਭਰੇ ਜਾ ਰਹੇ ਫਜ਼ੂਲ, ਆਪਣੇ ਘਰੇ ਬਹਿ ਜਾਓ, ਕੋਈ ਫਾਇਦਾ ਨਹੀਂ ਕਾਗਜ਼ ਭਰਨ ਦਾ। ਪੰਚਾਇਤਾਂ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਘਰੇ ਬਹਿ ਕੇ ਚੁਣਤੀਆਂ। ਉਹਦੇ ਦਫ਼ਤਰ ਬੈਠੇ ਰਹੇ ਦੋ ਘੰਟੇ। ਪੁਲਿਸ ਵਾਲੇ ਕਹਿੰਦੇ ਇਸ ਤਾਂ ਸਰਕਾਰ ਦੇ ਪੂਤ ਆ, ਅਸੀਂ ਸਰਕਾਰ ਦੇ ਨਾਲ ਚੱਲਾਂ। ਜੋ ਸਾਡੇ ਐਮਐਲਏ ਨੇ ਸਾਨੂੰ ਲਵਾਇਆ ਉਹੀ ਵੀਡੀਓ ਕਰ ਰਿਹਾ, ਉਹੀ ਇਹਨਾਂ ਦੇ ਸੈਕਟਰੀ ਕਰ ਰਹੇ, ਉਹੀ ਮੁਲਾਜ਼ਮ ਕਰ ਰਹੇ ਨੇ। ਆਰ ਓ ਸਾਰੇ ਇਹਨਾਂ ਦੇ ਆ, ਆਰ ਓ ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਥੇ ਲਵਾਏ ਆ, ਆਪਣੀ ਮਰਜ਼ੀ ਦੇ ਨਾਲ ਫਾਈਲਾਂ ਲੈ ਰਹੇ ਆ। ਜੋ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਆ ਸੌ ਪਰਸੈਂਟ ਉਹਦੇ ਉਲਟ ਹੋ ਰਿਹਾ। ਜੇ ਸਾਡੀਆਂ ਫਾਈਲਾਂ ਨਾ ਲਈਆਂ ਅਸੀਂ ਨੈਸ਼ਨਲ ਹਾਈਵੇ ਤੇ ਧਰਨਾ ਲਾਵਾਂਗੇ, ਉਦੋਂ ਧਰਨਾ ਚੱਕਾਂਗੇ ਜਦੋਂ ਤੱਕ ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੁੰਦੀਆਂ।
ਔਰ ਦੇ ਡੀਐਸਪੀ ਸਾਹਿਬ ਚੀਮਾ ਸਾਹਿਬ ਸਾਡੇ ਨਾਲ ਇਸ ਟਾਈਮ ਮੌਜੂਦ ਆ, ਆਪਾਂ ਗੱਲ ਕਰ ਲੈਂਦੇ ਹਾਂ। ਵੱਡੇ ਇਲਜ਼ਾਮ ਜਿਹੜੇ ਹੈ ਸਾਬਕਾ ਵਿਧਾਇਕ ਲਾ ਕੇ ਗਏ ਆ ਇਹਨਾਂ ਤੇ ਕਿ ਇਹ ਧੱਕਾ ਕਰਾ ਰਹੇ ਆ ਤੇ ਕਾਗਜ਼ ਨਹੀਂ ਭਰਨ ਦੇ ਰਹੇ ਆ। ਸਰ, ਕੀ ਕਹਿਣਾ ਚਾਹੋਗੇ? ਇਲਜ਼ਾਮ ਲਾ ਕੇ ਗਏ ਆ ਕਿ ਤੁਸੀਂ ਕਾਗਜ਼ ਨਹੀਂ ਭਰਨ ਦੇ ਰਹੇ, ਪੁਲਿਸ ਧੱਕਾ ਕਰ ਰਹੀ ਹੈ, ਉਹ ਵੀ ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਸਰਕਾਰ ਦੇ ਪੂਤ ਹਾਂ।
ਤੁਹਾਡੇ ਸਾਹਮਣੇ ਗੱਲ ਹੋਈ ਹੈ ਕੋਈ? ਤੁਸੀਂ ਸਵੇਰ ਦੇ ਖੜੇ ਹੋ ਚੌਧਰੀ ਸਾਹਿਬ, ਕੋਈ ਗੱਲ ਹੋਈ ਹੈ ਇਹੋ ਜੀ? ਆਹ ਖੜਾ ਮੈਂ, ਸਾਰੇ ਖੜੀ ਆ ਸਾਡੀ ਫੋਰਸ, ਬਿਲਕੁਲ ਇਹੋ ਜੀ ਗੱਲ ਨਹੀਂ, ਸਾਰੇ ਕਾਗਜ਼ ਭਰ ਰਿਹਾ। ਕੁਦਰਤੀ ਅੱਜ ਲਾਸਟ ਡੇ ਹੈ।
ਐਸਪੀ ਸਾਹਿਬ ਕਹਿੰਦੇ ਤਾਂ ਸਰਕਾਰ ਦੇ ਪੂਤ ਆ, ਜੋ ਸਰਕਾਰ ਕਹੂਗੀ ਉਹ ਕਰਾਂਗੇ। ਡੀਐਸਪੀ ਤਾਂ ਕਹਿੰਦੇ ਸਾਨੂੰ ਸਰਕਾਰ ਨੇ ਲਾਇਆ, ਤੁਸੀਂ ਲਾਇਆ ਸਾਨੂੰ।
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਪੇਜ ਤੇ ਤੁਸੀਂ ਬਣੇ ਹੋਏ ਹੋ। ਸੋ ਤੁਸੀਂ ਦੇਖ ਰਹੇ ਹੋ ਕਿ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਸਿਰ ਤੇ ਖੜੀਆਂ ਤੇ ਲਗਾਤਾਰ ਸ਼ੰਭੂ ਬਲਾਕ ਦੇ ਜਿਹੜੇ ਕਾਗਜ਼ ਅੱਜ ਭਰੇ ਜਾ ਰਹੇ ਹੈ। ਅਸੀਂ ਖੜੇ ਹਾਂ ਰਾਜਪੁਰਾ ਦੇ ਪਟੇਲ ਕਾਲਜ ਦੇ ਵਿੱਚ, ਯੂਰੀ ਘਨੌਰ ਦੇ ਵਿੱਚ ਵੀ ਭਰੇ ਜਾ ਰਹੇ ਆ। ਘਨੌਰ ਦੇ ਕਾਗਜ਼ ਤੇ ਆਪਣਾ ਪੀਟੀਆਈ ਦੇ ਵਿੱਚ ਰਾਜਪੁਰਾ ਬਲਾਕ ਦੇ ਕਾਗਜ਼ ਭਰੇ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਉਰੇ ਕਿੰਨਾ ਕੁ ਬੁਰਾ ਹਾਲ ਹੈ ਪ੍ਰਸ਼ਾਸਨ ਦਾ, ਕਿ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਹੈ। ਇਹ ਮਹਿਲਾਵਾਂ ਖੜੀਆਂ ਹੈਗੀਆਂ, ਲੇਡੀਜ਼ ਜਿਹੜੀਆਂ ਉਰੇ ਪਰੇਸ਼ਾਨ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਉਰੇ ਤੁਸੀਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇੱਕ ਵਾਰੀ ਦਿਖਾਣਗੇ ਕਿ ਕਿੰਨੇ ਕੁ ਲੋਕ ਜਿਹੜੇ ਹੈ ਉਰੇ ਪਰੇਸ਼ਾਨ ਹੋ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਕਿਸ ਤਰ੍ਹਾਂ ਧੱਕੇ ਲੇਡੀਜ਼ ਨੂੰ ਕਿਸ ਤਰ੍ਹਾਂ ਧੱਕੇ ਪੈ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਕੋਈ ਪ੍ਰਸ਼ਾਸਨ ਜਿਹੜਾ ਹੈਗਾ, ਪ੍ਰਸ਼ਾਸਨ ਕੋਈ ਪਾਣੀ ਦਾ ਇੰਤਜ਼ਾਮ ਨਹੀਂ, ਕੋਈ ਕੁਝ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਹੈ। ਕੀ ਕਹਿਣਾ ਚਾਹੋਗੇ ਭਾਜੀ?
ਅਸੀਂ ਤਾਂ ਸਵੇਰ ਦੇ ਅੱਠ ਵਜੇ ਦੇ ਖੜੇ ਆਂ, ਕੋਈ ਤੁਹਾਨੂੰ ਸੁਣਵਾਈ ਨਹੀਂ ਹੈਗੀ ਇੱਥੇ ਤਾਂ। ਸ਼ਰੇਆਮ ਧੱਕੇ ਮਾਰ ਰਿਹਾ। ਦੇਖੋ, ਇਹ ਲੇਡੀਜ਼ ਹੈ ਵਿਚਾਰੀ ਥੂਏ ਪਿੰਡ ਦੀ, ਤਿੰਨ ਘੰਟੇ ਤੇ ਖੜੀ ਆ।
ਸੋ ਆਪਾਂ ਗੱਲਬਾਤ ਕਰਨੀ, ਕੀ ਕਹੋ ਕੀ ਕਹਿਣਾ ਚਾਹੋਗੇ ਭੈਣ ਜੀ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਤੁਸੀਂ?
ਭਾਈ ਜੀ, ਕੋਈ ਪ੍ਰਬੰਧ ਨਹੀਂ ਹੈਗਾ, ਪੂਰੀ ਧੱਕਾ ਮੁੱਕੀ ਕਰ ਰਹੇ, ਕੋਈ ਦਰਵਾਜ਼ਾ ਨਹੀਂ ਖੋਲ ਰਹੇ, ਬਿਲਕੁਲ ਬੇਇਨਸਾਫੀ ਕਰ ਰਹੇ ਹੈ ਇਹ। ਕੋਈ ਪ੍ਰਬੰਧ ਨਹੀਂ, ਕੋਈ ਪੱਖੇ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਕੋਈ ਚੀਜ਼ ਦਾ ਪ੍ਰਬੰਧ ਨਹੀਂ। ਲੇਡੀਜ਼ ਕੀ ਕੋਈ ਲਾਈਨ ਨਹੀਂ, ਲੇਡੀਜ਼ ਕੀ ਕੋਈ ਸੁਣਾਈ ਨਹੀਂ ਕਰ ਰਿਹਾ।
ਭੇਜ ਰਹੇ ਹੈ, ਕੋਈ ਵੀ ਲੇਡੀਜ਼ ਨਹੀਂ ਜਾ ਰਹੀ ਅੰਦਰ।
ਕੀ ਕਹਿਣਾ ਚਾਹੋਗੇ ਜਿਹੜਾ ਇੰਤਜ਼ਾਮ ਹੈ?
ਇੰਤਜ਼ਾਮ ਕੁਛ ਨਹੀਂ ਹੈ, ਪੱਖੇ ਨਹੀਂ ਹੈ ਉੱਤੇ ਤੇ ਪਾਣੀ ਨਹੀਂ ਹੈ ਇੱਥੇ, ਕੀ ਇੰਤਜ਼ਾਮ ਹੈ?
ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਹੈ ਇਸ ਟਾਈਮ ਉਰੇ ਪਰੇਸ਼ਾਨ ਹੋ ਰਹੇ ਹੈ ਲਗਾਤਾਰ। ਤੁਸੀਂ ਦੇਖ ਸਕਦੇ ਹੋ
ਬਹੁਤ ਜ਼ਿਆਦਾ ਪਰੇਸ਼ਾਨ ਹੋ। ਤੀਵੀਂ ਤੀਵੀਆਂ ਦੀ ਲਾਈਨ, ਗਾਰਦਨ ਪਿੰਡ ਆ ਸਾਡਾ, ਤੀਵੀਆਂ ਦੀ ਲਾਈਨ ਲੱਗਣੀ ਜੀ, ਬੰਦੇ ਲੱਗਣੀ ਜੀ, ਹੈ ਹੀ ਨਹੀਂ ਹੈ, ਕੋਈ ਸਿਸਟਮ ਹੀ ਨਹੀਂ ਹੈਗਾ। ਤੀਵੀਆਂ ਨੂੰ ਧੱਕੇ ਮਾਰਦੇ, ਬੰਦੇ ਨੂੰ ਧੱਕੇ ਮਾਰਦੇ, ਕੋਈ ਸਿਸਟਮ ਨਹੀਂ ਹੈਗਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਲੋਕੀ ਕਹਿ ਰਹੇ ਕਿ ਲੇਡੀਜ਼ ਦੀ ਲਾਈਨ ਜਿਹੜੀ ਹੈ ਅਲੱਗ ਹੋਣੀ ਚਾਹੀਦੀ ਹੈ ਤੇ ਜੈਂਟਸ ਦੀ ਅਲੱਗ ਹੋਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਹੈ। ਜਿਹੜੀ ਲੇਡੀਜ਼ ਤੇ ਜੈਂਟਸ ਦੀ ਜਿਹੜੀ ਲਾਈਨ ਹੈ ਉਹ ਇਕੱਠੀ ਬਣਾਈ ਗਈ ਹੈ, ਜੋ ਕਿ ਬਿਲਕੁਲ ਇਹ ਗਲਤ ਹੈ। ਹਾਂਜੀ, ਕੀ
ਅਸੀਂ ਸਵੇਰ ਦੇ ਖੜੇ ਆ, ਸਾਡੀ ਕੋਈ ਅੰਦਰ ਹੀ ਜਾਣ ਦੇ ਰਹੇ ਸਾਨੂੰ। ਸਵੇਰ ਦੇ ਖੜੇ, ਛੇ ਵਜੇ ਦੇ ਖੜੇ ਆ ਅਸੀਂ। ਅੱਗੇ
ਸਵੇਰੇ ਸੱਤ ਵਜੇ ਦੇ ਖੜੇ ਆ ਅਸੀਂ।
ਹਾਂਜੀ ਹਾਂਜੀ ਤੇ ਕੀ ਗੱਲ, ਕੀ ਕਿਉਂ ਨਹੀਂ ਭਰਨ ਦੇ ਰਹੇ ਕਾਗਜ਼?
ਆ ਕੋਈ ਨਹੀਂ ਪੁੱਛ ਰਿਹਾ
ਕੀ ਕੀ ਦਿੱਕਤ ਕੀ ਹੈ?
ਫਰਮਾਇਸ਼ ਹੀ ਚੱਲ ਰਹੀ ਹੈ ਵੀਰ ਜੀ, ਫਰਮਾਇਸ਼।
ਸਿਫਾਰਸ਼ੀ ਬੰਦੇ ਬਿਲਕੁਲ ਅੰਦਰ ਜਾ ਰਹੇ ਆ, ਸਾਡੀ ਕੋਈ ਸੁਣਾਈ ਨਹੀਂ। ਕੋਈ ਫਾਈਲ ਦਿਖਾਉਂਦਾ, ਅੰਦਰੋਂ ਫੋਨ ਆਉਂਦਾ, ਦਰਵਾਜ਼ਾ ਬਾਜ ਆਵਾਜ਼ ਮਾਰ ਕੇ ਅੰਦਰ ਜਾ ਰਹੇ ਬੰਦੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਕਹਿਣਾ ਚਾਹੋਗੇ ਸਰਕਾਰ ਦੇ ਜਿਹੜੇ ਇੰਤਜ਼ਾਮ ਕੀਤੇ ਗਏ?
ਸਰਕਾਰ ਦਾ ਬਿਲਕੁਲ ਬੇਲਕਾਮ ਹੈ ਇਹ ਕੰਮ।
ਬੇੜਾ ਗਰਕ ਕਰੇ ਸਰਕਾਰ ਨੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਭੈਣ ਜੀ? ਤੁਸੀਂ ਲਾਈਨ ਤੇ ਕਿਹੜੀ ਪਿੰਡ ਪਿੰਡ ਤਾਂ ਦੱਸੋ ਕਿਹੜਾ ਹੈਗਾ?
ਕੜਾਮੇ ਤੋਂ ਆਏ ਜੀ।
ਹਾਂਜੀ?
ਕੜਾਮੇ ਤੋਂ।
ਕਿੰਨਾ ਕੁ ਦੇਰ ਹੋ ਗਈ ਉਰੇ ਖੜੇ ਨੂੰ ਤੁਹਾਨੂੰ?
ਅਸੀਂ ਦੋ ਤਿੰਨ ਘੰਟੇ ਹੋ ਗਏ।
ਤੇ ਕੀ ਕੋਈ ਪਾਣੀ ਦਾ ਇੰਤਜ਼ਾਮ, ਕੋਈ
ਪਾਣੀ ਕੁਛ ਨਹੀਂ, ਸਾਨੂੰ ਪਾਣੀ ਪੱਕਾ ਕੁਛ ਨਹੀਂ ਹੈ।
ਕੈਮਰਾਮੈਨ ਨੂੰ ਕਹਾਂਗਾ ਜਿੱਥੇ ਕਿ ਲੇਡੀਜ਼ ਦੀ ਲਾਈਨ ਲੱਗੀ ਹੋਈ ਹੈ ਤੇ ਜੈਂਟਸ ਦੀ ਲਾਈਨ ਲੱਗੀ ਹੈ, ਤੁਸੀਂ ਦੇਖੋ ਕਿ ਕਿਤੇ ਵੀ ਤੁਹਾਨੂੰ ਪੱਖੇ ਨਜ਼ਰ ਨਹੀਂ ਆਣਗੇ, ਕਿਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਇੰਤਜ਼ਾਮ ਨਹੀਂ ਹੈ। ਸੋ ਲਗਾਤਾਰ ਜਿਹੜਾ ਹੈ ਉਰੇ ਤੁਹਾਨੂੰ ਨਿਊਜ਼ ਨੜਿੰਨਵੇਂ ਪੰਜਾਬ ਗਰਾਊਂਡ ਜ਼ੀਰੋ ਤੋਂ ਦਿਖਾ ਰਿਹਾ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਪਰੇਸ਼ਾਨ ਹੋ ਰਹੇ ਬੱਚਿਆਂ ਦੇ ਨਾਲ, ਕੋਈ ਪਾਣੀ ਦਾ ਇੰਤਜ਼ਾਮ ਨਹੀਂ। ਭੈਣ ਜੀ, ਕੀ ਕਹਿਣਾ ਚਾਹੋਗੇ? ਕਿੰਨਾ ਕਿੰਨਾ ਟਾਈਮ ਹੋ ਗਿਆ ਜੀ ਆਈ ਨੂੰ ਉਰੇ?
ਵਨ ਆਵਰ।
ਤੇ ਕੋਈ ਕੋਈ ਇੰਤਜ਼ਾਮ ਤੁਹਾਨੂੰ ਉਰੇ ਕੋਈ ਪੱਖਿਆਂ ਦਾ ਇੰਤਜ਼ਾਮ ਨਹੀਂ, ਬੱਚਿਆਂ ਨਾਲ ਤੁਸੀਂ ਆਏ ਹੋ?
ਵੀਰ ਜੀ, ਆਹ ਛਾਂ 'ਚ ਖੜੇ ਸੀ, ਸਵੇਰੇ ਪੰਜ ਵਜੇ ਆ ਗਏ ਸੀ ਜੀ। ਆਹ ਛਾਂ 'ਚ ਖੜੇ ਸੀ, ਆ ਕੇ ਵੀ ਦਰਖਤ ਥੱਲੇ ਖੜ ਜਾਂਗੇ, ਬਾਹਰ ਕੱਢ ਕੇ ਜੀਟੀ ਰੋਡ ਤੇ ਖਿਲਾਰਤਾ ਵੀ ਜਿਹੜਾ ਮਰਦਾ, ਕਿਸੇ ਦੀ ਲੱਤ ਟੁੱਟਦੀ, ਕਿਸੇ ਦੀ ਬਾਂਹ ਟੁੱਟਦੀ ਏ, ਕੋਈ ਸੁਣਵਾਈ ਨਹੀਂ ਹੈ ਜੀ। ਇਹ ਪਟੇਲ ਕਾਲਜ ਇੰਨਾ ਖੁੱਲ੍ਹਾ ਜੀ, ਕਿਤੇ ਗੌਰਮੈਂਟ ਆਖਦੇ ਵੀ ਇੱਧਰਲੇ ਪਾਸੇ ਬੈਠ ਜਾਓ, ਪੱਖੇ ਤੇ ਇੱਕ ਪਾਸੇ ਜੀ ਬੈਠਣ ਦੀ ਨਹੀਂ ਜਗ੍ਹਾ ਦੇ ਰਹੇ।
ਸੋ ਲਗਾਤਾਰ ਤੁਹਾਨੂੰ ਨਿਊਜ਼ ਨੌਂ ਅੱਠ Punjab ਲਗਾਤਾਰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਆ। ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ ਜੀ?
ਬੜਾ ਪਰੇਸ਼ਾਨ ਹੋਇਆ, ਕੋਈ ਤਰੀਕਾ ਨਹੀਂ ਹੈ ਜੀ, ਕੋਈ ਲੈਣ ਦਾ ਨਹੀਂ, ਕੋਈ ਟੋਕਨ ਦਾ ਨਹੀਂ, ਕੋਈ ਸਿਸਟਮ ਹੀ ਨਹੀਂ ਹੈ ਵੀ ਬੰਦਾ ਸਿਸਟਮ ਨਾਲ ਚੱਲੇ ਜਾਂ ਕੋਈ ਆਨਲਾਈਨ ਕੰਮ ਹੋਵੇ, ਕੋਈ ਸਿਸਟਮ।
ਕਿੰਨੇ ਵਜੇ ਤੱਕ ਦਾ ਟਾਈਮ ਹੈ ਭਰਨ ਦਾ ਕਾਗਜ਼?
ਇਹਨਾਂ ਦਾ ਕੋਈ ਪਤਾ, ਚਾਰ ਵਜੇ ਤੱਕ ਕਹਿੰਦੇ ਭਰਨਗੇ, ਪਰ ਮੈਨੂੰ ਹਾਲਾਤ ਤੇ ਲੱਗਦੇ ਨੇ ਇਹ ਤੇ ਨੌ ਦਸ ਵੱਜ ਜਾਣਗੇ ਰਾਤ ਦੇ, ਜਿਹੜੇ ਹਿਸਾਬ ਕਿਤਾਬ ਲੱਗ ਰਿਹਾ ਇਹਨਾਂ ਦਾ। ਕੋਈ ਸਿਸਟਮ ਲੱਗ ਨਹੀਂ ਗਿਆ, ਪ੍ਰੋਪਰ ਸਿਸਟਮ ਹੋਣਾ ਚਾਹੀਦਾ।
ਸੋ ਆਪਾਂ ਆਪਾਂ ਇੰਤਜ਼ਾਮ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ ਜਾ ਲੈਣ ਤੋਂ, ਮੈਨੂੰ ਅਫਸਰ ਨਾਲ ਗੱਲ ਕਰ ਲੈਣ ਤੋਂ, ਕੀ ਦਿੱਕਤ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਲੋਕ ਪਰੇਸ਼ਾਨ ਹੋ ਰਹੇ ਹੈ ਤੇ ਅੰਦਰ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਮਿੰਟ ਮੈਨੂੰ ਜਾ ਲੈਣ ਦਿਓ ਜਰਾ। ਤੁਸੀਂ ਦੇਖ ਸਕਦੇ ਹੋ ਕਿ ਇਹ ਕੀ ਦਿੱਕਤ ਕੀ ਆ ਰਹੀ ਹੈ ਜੀ? ਔਰ ਇੰਨੀ ਇੰਨੀ ਇਹ- ਇਹ- ਇਹਨਾਂ ਲਾਈਨਾਂ ਲੱਗੀਆਂ ਹੋਈਆਂ, ਕੀ ਦਿੱਕਤ ਕੀ ਆ ਰਹੀ ਹੈ? ਲੋਕ ਕਹਿੰਦੇ ਪਰੇਸ਼ਾਨ ਹੋ ਰਹੇ ਜੀ।
ਐਸਐਚਓ ਸਾਹਿਬ ਨਾਲ ਕਰੋ ਜੀ ਗੱਲ, ਸਾਡੇ ਸੀਨੀਅਰ ਅਫਸਰਾਂ ਨਾਲ ਕਰੋ ਗੱਲ।
ਹੈ ਜੀ, ਉਰੇ ਆਰਓ ਕੌਣ ਹੈਗੇ? ਉਰੇ ਆਰਓ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕੰਮ ਚੱਲ ਰਿਹਾ, ਲੇਕਿਨ ਅੰਦਰ ਜਿਹੜੇ ਅਫਸਰ ਸਾਹਿਬਾਨ ਹੈ ਉਹ ਪੱਖਿਆਂ ਦੇ ਵਿੱਚ ਬੈਠੇ ਹੈ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਦਿਖਾ ਰਿਹਾ ਨਿਊਜ਼ ਨੌਂ ਅੱਠ Punjab ਲਗਾਤਾਰ ਅੰਦਰ ਦੀ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਉਹ ਅੰਦਰ ਆਰਾਮ ਦੇ ਨਾਲ ਜਿਹੜਾ ਹੈ ਪੱਖਿਆਂ ਦੇ ਵਿੱਚ ਬੈਠ ਕੇ ਕੰਮ ਕਰ ਰਹੇ, ਲੇਕਿਨ ਪਬਲਿਕ ਕਿਤੇ ਨਾ ਕਿਤੇ ਤੁਹਾਨੂੰ ਪਰੇਸ਼ਾਨ ਹੁੰਦੀ ਨਜ਼ਰ ਆ ਰਹੀ ਹੈ। ਲੇਡੀਜ਼ ਦੀ ਲਾਈਨ ਜਿਹੜੀ ਅਲੱਗ ਹੋਣੀ ਚਾਹੀਦੀ ਹੈ, ਜੈਂਟਸ ਦੀ ਅਲੱਗ ਹੋਣੀ ਚਾਹੀਦੀ ਹੈ, ਲੇਕਿਨ ਉਰੇ ਜਿਹੜਾ ਹੈਗਾ ਸਿਸਟਮ ਬਿਲਕੁਲ ਜਿਹੜਾ ਹੈ ਹੱਥ ਤੋਂ ਬਾਹਰ ਨਿਕਲ ਚੁੱਕਿਆ, ਹੱਥੋਂ ਤੋਂ ਬਾਹਰ ਨਿਕਲ ਚੁੱਕਿਆ ਪ੍ਰਸ਼ਾਸਨ ਦੇ। ਤੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਬੇਕਾਰ ਜਿਹੜੇ ਹੈ ਇੰਤਜ਼ਾਮ ਨਜ਼ਰ ਆ ਰਹੇ ਆ। ਤੁਹਾਨੂੰ ਨਿਊਜ਼ ਨੌਂ ਅੱਠ Punjab ਦਿਖਾ ਰਿਹਾ ਕਿ ਲੇਡੀਜ਼ ਕਿੰਨੀ ਇਸ ਟਾਈਮ ਪਰੇਸ਼ਾਨ ਹੋ ਰਹੀ ਹੈ। ਸੋ ਤੁਹਾਨੂੰ ਦਿਖਾਇਆ ਅੰਦਰ ਕਿ ਅਫਸਰ ਸਾਹਿਬਾਨ ਜਿਹੜੇ ਹੈ ਉਹ ਪੱਖਿਆਂ ਦੇ ਪੱਖਿਆਂ ਦੇ ਵਿੱਚ ਬੈਠ ਕੇ ਕੰਮ ਕਰ ਰਹੇ ਤੇ ਪਬਲਿਕ ਜਿਹੜੀ ਹੈ ਉਹ ਲਗਾਤਾਰ ਪਰੇਸ਼ਾਨ ਹੋ ਰਹੀ ਹੈ। ਆਪਾਂ ਲਗਾਤਾਰ ਲੋਕਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ। ਕਿਸ ਤਰ੍ਹਾਂ ਦੇ ਤੁਹਾਨੂੰ ਇੰਤਜ਼ਾਮ ਨਜ਼ਰ ਆ ਰਹੇ ਹੈ ਜੀ ਉਰੇ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਉਰੇ?
ਠੀਕ ਹੈ ਜੀ, ਰਸ਼ ਬਹੁਤ ਹੈ ਜੀ, ਰਸ਼ ਬਹੁਤ ਜ਼ਿਆਦਾ, ਪੱਖਿਆਂ ਦਾ ਇੰਤਜ਼ਾਮ ਹੈ ਨਹੀਂ।
ਹਾਂਜੀ, ਰਸ਼ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਪਰੇਸ਼ਾਨ ਹੋ ਰਹੀਆਂ, ਉਰੇ ਬੈਠਣ ਨੂੰ ਜਿਹੜੀ ਥਾਂ ਨਹੀਂ ਹੈਗੀ ਪਟੇਲ ਕਾਲਜ ਦੇ ਵਿੱਚ। ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਇਹ ਤਸਵੀਰਾਂ ਦਿਖਾ ਰਹੇ ਸੀ। ਸੋ ਧੱਕੇ ਦੇ ਇਲਜ਼ਾਮ ਵੀ ਜਿਹੜੇ ਹੈ ਲਗਾਤਾਰ ਲਾਏ ਜਾ ਰਹੇ ਹੈ। ਸਾਬਕਾ ਐਮਐਲਏ ਜਿਹੜੇ ਵਿਧਾਇਕ ਹੈਗੇ ਘਨੌਰ ਦੇ ਮਦਨ ਲਾਲ ਜਲਾਲਪੁਰ ਜੀ ਵੀ ਥੋੜੀ ਦੇਰ ਦੇ ਵਿੱਚ ਉਰੇ ਪਹੁੰਚਣਗੇ, ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ। ਸੋ ਡੀਐਸਪੀ ਜਿਹੜੇ ਘਨੌਰ ਦੇ ਹੈਗੇ ਚੀਮਾ ਸਾਹਿਬ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਹਾਨੂੰ ਲਗਾਤਾਰ ਤਸਵੀਰਾਂ ਦੇ ਨਾਲ ਤੁਸੀਂ ਬਣੇ ਰਹੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ। ਸੋ ਨਗਰ ਪੰਚਾਇਤ ਦੀ ਚੋਣਾਂ ਨੂੰ ਲੈ ਕੇ ਰਾਜਨੀਤੀ ਸਰਗਰਮ ਹੋਈ ਵੀ ਹੈ ਤੇ ਬਲਾਕ ਸ਼ੰਭੂ ਦੇ ਜਿਹੜੇ ਹੈ ਉਹ ਕਾਗਜ਼ ਭਰੇ ਜਾ ਰਹੇ ਹੈ ਰਾਜਪੁਰਾ ਦੇ ਪਟੇਲ ਕਾਲਜ ਦੇ ਵਿੱਚ। ਕੁਝ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਧੱਕੇ ਦੀਆਂ ਗੱਲਾਂ ਨਜ਼ਰ ਆ ਰਹੀਆਂ ਸੀਗੀਆਂ ਤੇ ਸਾਡੇ ਨਾਲ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਜੀ ਇਸ ਟਾਈਮ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ, ਸਾਨੂੰ ਫੋਨ ਆਇਆ?
ਅੱਜ ਤੱਕ ਜਿਹੜਾ ਨੰਗਾ ਨਾਚ ਆ, ਜ਼ਿੰਦਗੀ 'ਚ ਕਦੇ ਵੀ ਕਾਗਜ਼ ਭਰੇ ਆ, ਮੈਂ ਵੀ ਪਿਛਲੇ ਚਾਲੀ ਸਾਲਾਂ ਦੇਖਦਾ ਆ ਰਿਹਾ ਕਾਗਜ਼ ਭਰਦਿਆਂ ਨੂੰ, ਵੀ ਜੋ ਹਾਲਾਤ ਐਤਕੀ ਬਣਿਆ ਕਦੀ ਅੱਜ ਤੱਕ ਨਹੀਂ ਬਣੇ। ਵੀ ਇਹ ਪਤਾ ਨਹੀਂ ਕਿਹੋ ਜਿਹੀ ਸਰਕਾਰ ਆ। ਭਗਵੰਤ ਮਾਨ ਜੀ ਕਹਿੰਦੇ ਆ ਵਿਧਾਨ ਸਭਾ 'ਚ ਖੜ ਕੇ ਵੀ ਇਮਾਨਦਾਰੀ ਨਾਲ ਕਾਗਜ਼ ਭਰੇ ਜਾਣਗੇ, ਹਰ ਇੱਕ ਦੇ ਕਾਗਜ਼ ਲਏ ਜਾਣਗੇ, ਕਿਸੇ ਦੇ ਕਾਗਜ਼ ਰੱਦ ਨਹੀਂ ਕਰੇ ਜਾਣਗੇ। ਪਰ ਇੱਥੇ ਸਾਢੇ ਅੱਠ ਵਜੇ ਨੌ ਵਜੇ ਐਮਐਲਏ ਆਂਦਾ, ਐਮ ਇਹਨਾਂ ਦੀ ਪੁਲਿਸ ਆਉਂਦੀ ਹੈ ਸਾਰੀ, ਸਾਰਿਆਂ ਨੂੰ ਗੇਟ ਤੋਂ ਬਾਹਰ ਕੱਢਿਆ ਜਾਂਦਾ। ਸਿਰਫ ਇਹਨਾਂ ਨੇ ਆਪਣੀਆਂ ਫਾਈਲਾਂ ਲੈ ਕੇ ਅੰਦਰ ਵਾੜੇ ਆ ਬੰਦੇ। ਜਿੰਨੀਆਂ ਫਾਈਲਾਂ ਜਮ੍ਹਾਂ ਹੋ ਰਹੀਆਂ ਸਭ ਆਮ ਆਦਮੀ ਪਾਰਟੀ ਦੀਆਂ। ਸਾਡੇ ਬੰਦਿਆਂ ਦੀ ਇੱਕ ਵੀ ਫਾਈਲ ਅੰਦਰ ਜਾਣ ਨਹੀਂ ਦੇ ਰਹੇ। ਇਹਨਾਂ ਦੇ ਬੰਦੇ ਅੰਦਰ ਬੈਠੇ, ਇਹਨਾਂ ਦੇ ਪੀਏ ਬਿਠਾ ਰੱਖਿਆ। ਹਰੇਕ ਬੂਥ ਤੇ ਇਹਨਾਂ ਨੇ ਉਹ ਬੰਦੇ ਬਿਠਾਏ ਹੋਏ ਆ ਜਿਹੜੇ ਇੱਥੇ ਗੈਂਗਸਟਰ ਟਾਈਪ ਬੰਦੇ ਆ, ਗੁੰਡਾ ਟਾਈਪ ਬੰਦੇ ਆ, ਜਿਹੜੇ ਦੋ ਨੰਬਰ ਦਾ ਧੰਦਾ ਕਰਦੇ ਆ ਸਾਰੇ, ਜਿਹੜੇ ਅੱਜ ਭਗੌੜੇ ਹੋਏ ਵੇ ਆ। ਅੱਜ ਪੁਲਿਸ ਦੇ ਭਗੌੜੇ ਆ ਸਾਲ ਸਾਲ ਤੋਂ, ਜਿਹਨੇ ਤਿੰਨ ਸੌ ਸੱਤ ਦੇ ਪਰਚੇ ਦਰਜ ਆ, ਅੱਜ ਉੱਥੇ ਆ ਕੇ ਕਾਗਜ਼ ਭਰਾ ਰਹੇ ਆ ਪੁਲਿਸ ਦੇ ਨਾਲ ਮਿਲ ਕੇ। ਮੈਂ ਕਹਿੰਦਾ ਪੁਲਿਸ ਉਹ ਹਾਲ ਕਰੀਏ ਅੱਜ ਤੱਕ ਇਹ ਜਿਵੇਂ ਕਹਿ ਸਕਦੇ ਹਾਂ, ਪਹਿਲਾਂ ਵੀ ਇਹ ਪੁਲਿਸ ਇੱਥੇ ਰਹੀ ਆ ਪਹਿਲੀਆਂ ਸਰਕਾਰਾਂ ਦੇ ਵਿੱਚ, ਪਰ ਜੋ ਅੱਜ ਹਾਲਾਤ ਇਹਨਾਂ ਨੇ ਬਣਾਏ ਆ, ਇਹੀ ਪੁਲਿਸ ਪਹਿਲਾਂ ਹੁੰਦੀ ਸੀ, ਅੱਜ ਵੀ ਉਹੀ ਪੁਲਿਸ ਆ ਜਿਹੜੇ ਇਹ ਨੰਗਾ ਨਾਚ ਕਰ ਰਹੀ ਆ। ਗੁਰਲਾਲ ਸਿੰਘ ਜੀ ਸਾਡੇ ਐਮਐਲਏ ਜਿਹੜੇ ਬਣੇ ਆ ਤਿੰਨ ਢਾਈ ਸਾਲ ਪਹਿਲਾਂ, ਸਵੇਰੇ ਸਾਰੇ ਬੰਦਿਆਂ ਨੂੰ ਕੱਢ ਕੇ ਸਕੂਲ ਰਾਹੀਂ, ਗੇਟ ਰਾਹੀਂ ਉਹਨਾਂ ਨੇ ਅੰਦਰ ਬੰਦੇ ਵਾੜੇ ਆ। ਮੈਂ ਨਹੀਂ ਕਹਿੰਦਾ, ਸਾਰਾ ਇੱਥੇ ਰਿਕਾਰਡਿੰਗ ਵੀ ਹੋਈ ਵੀ ਆ ਵੀ ਕਿੰਨੇ ਵਜੇ ਆ ਕੇ ਅੰਦਰ ਬਹਿ ਕੇ ਸਾਰੀ ਸੈਟਿੰਗ ਕਰਕੇ ਸ- ਬੰਦੇ ਸਾਡੇ ਬੰਦੇ ਉਦੋਂ ਵੜਨਦੇ ਆ ਜਦੋਂ ਅੰਦਰ ਫਾਈਲਾਂ ਦਾ ਢੇਰ ਲੱਗਿਆ। ਸਾਡੀ ਇੱਕ ਵੀ ਫਾਈਲ ਅੱਜ ਕਿਸੇ ਡੈਸਕ ਤੇ ਜਾ ਕੇ ਦੇਖ ਲਓ, ਕਿਸੇ ਕਾਂਗਰਸ ਦੀ ਫਾਈਲ ਤੁਹਾਨੂੰ ਲੱਭੂਗੀ ਨਹੀਂ। ਇਹਨਾਂ ਦੇ ਬੰਦੇ ਬੈਠੇ ਆ, ਜਿਹੜਾ ਬੰਦਾ ਸਾਡਾ ਅੰਦਰ ਜਾਂਦਾ ਗਾਲਾਂ ਕੱਢ ਕੇ ਬਾਹਰ ਕੱਢ ਦਿੰਦੇ ਆ। ਕਿਸੇ ਨੂੰ ਇਜਾਜ਼ਤ ਨਹੀਂ, ਕਿਸੇ ਵਰਕਰ ਨੂੰ ਇਜਾਜ਼ਤ ਨਹੀਂ ਕਾਂਗਰਸ ਅਕਾਲੀਆਂ ਦੇ ਕੋਈ ਅੰਦਰ ਜਾ ਕੇ ਆਪਣੀ ਫਾਈਲ ਜਮ੍ਹਾਂ, ਪਰ ਇਹਨਾਂ ਦੇ ਸਾਰੇ ਬੰਦੇ ਜਿਨ੍ਹਾਂ ਨੇ ਕਾਗਜ਼ ਵੀ ਨਹੀਂ ਭਰਨੇ ਉਹ ਸਾਰੇ ਅੰਦਰ ਬੈਠੇ ਆ।
ਐਮਐਲਏ ਸਾਹਿਬ, ਤੁਹਾਨੂੰ ਕੀ ਸਵੇਰੇ ਕਿੰਨੇ ਕੁ ਵਜੇ ਫੋਨ ਆਇਆ ਕਿ ਇਸ ਤਰ੍ਹਾਂ ਦਾ ਮਤਲਬ ਧੱਕਾ ਦੇਖਣ ਨੂੰ ਮਿਲ ਰਿਹਾ ਉਰੇ, ਕਿ ਕਾਗਜ਼ ਨਹੀਂ ਭਰਨ ਦੇ ਰਹੇ?
ਅੱਠ ਵਜੇ ਤੋਂ ਬਾਅਦ ਫੋਨ ਆਉਣੇ ਸ਼ੁਰੂ ਹੋਏ ਆ ਵੀ ਜਦੋਂ ਇਹਨਾਂ ਨੇ ਸੱਤ ਵਜੇ ਲੋਕੀ ਛੇ ਵਜੇ ਇੱਥੇ ਲਾਈਨਾਂ 'ਚ ਲੱਗੇ, ਉਹਨੂੰ ਪਤਾ ਵੀ ਲਾਸਟ ਦਿਨ ਆ, ਇਹਨਾਂ ਨੇ ਸਾਡੇ ਕਾਗਜ਼ ਨਹੀਂ ਲੈਣੇ। ਜਿਹੜੇ ਬੰਦੇ ਡਰੇ ਹੋਏ ਸੀ, ਇਹ ਤਾਂ ਆਰਾਮ ਨਾਲ ਆਏ ਨੇ ਇਹਨਾਂ ਦੇ ਬੰਦੇ, ਇਹ ਤਾਂ ਗੁਰਲਾਲ ਐਮਐਲਏ ਨਾਲ ਆਏ ਨੇ, ਇਹ ਕਿਤੇ ਲਾਡੇ ਲੂਡੇ ਹੋ ਰਹੇ ਜਿੰਨੇ ਵੀ ਘੁੰਮ ਰਹੇ ਆ ਸਾਰੇ, ਉਹਨਾਂ ਨੇ ਫਾਈਲਾਂ ਸਾਰੀਆਂ ਰਾਤ ਨੂੰ ਇਕੱਠੀਆਂ ਕਰੀਆਂ, ਆਪਣੀਆਂ ਫਾਈਲਾਂ ਲੈ ਕੇ ਸਾਰੀਆਂ ਅੰਦਰ ਬਹਿ ਕੇ ਉਹਨਾਂ ਦੇ ਬੰਦੇ ਸਾਰੇ ਅੰਦਰ ਭਰਾ ਰਹੇ ਨੇ। ਕੋਈ ਵੀ ਕਿਸੇ ਦੀ ਫਾਈਲ ਹੋਰ ਨਹੀਂ ਜਾ ਰਹੀ, ਸਿਰਫ ਆਮ ਆਦਮੀ ਪਾਰਟੀ ਦੀਆਂ ਫਾਈਲਾਂ ਅੰਦਰ ਜਾ ਰਹੀਆਂ। ਇਹ ਸਾਰਾ ਗੁਰਲਾਲ ਸਿੰਘ ਘਨੌਰੀ ਤੇ ਆ ਕੇ ਕਰਕੇ ਗਿਆ। ਪਹਿਲਾਂ ਵੀ ਦੋ ਦਿਨ ਸਾਡੇ ਇਹਨਾਂ ਨੇ ਕਾਗਜ਼ ਨਹੀਂ ਲਏ, ਕਿਸੇ ਦੇ ਵੀ ਨਹੀਂ ਲਏ, ਸਿਰਫ ਸ਼ੁੱਕਰਵਾਰ ਨੂੰ ਕਾਗਜ਼ ਲਏ ਆ, ਉਹ ਵੀ ਤਿੰਨ ਵਜੇ ਆ ਕੇ ਇਹਨਾਂ ਨੇ ਸਾਡੇ ਕਾਗਜ਼ ਬੰਦ ਕਰਤੇ। ਅੱਧੀਆਂ ਫਾਈਲਾਂ ਜਿਹੜੀਆਂ ਸੀ ਜਮ੍ਹਾਂ ਕਰਾਈਆਂ ਸੀ, ਉਹਨਾਂ ਦੇ ਰਸੀਦਾਂ ਵੀ ਨਹੀਂ ਦਿੱਤੀਆਂ ਇਹਨਾਂ ਨੇ। ਉਹ ਫਾਈਲਾਂ ਪਤਾ ਨਹੀਂ ਕਿੱਥੇ ਚੱਕ ਕੇ ਲੈ ਗਏ, ਕਿੱਥੇ ਨਹੀਂ ਲੈ ਗਏ। ਹੁਣ ਵੀ ਇਹਨਾਂ ਦੇ ਬੰਦੇ ਦਬਕੇ ਮਾਰ ਰਹੇ ਨੇ, ਜਿਹੜੀਆਂ ਫਾਈਲਾਂ ਤੁਹਾਡੀਆਂ ਜਮ੍ਹਾਂ ਹੋ ਗਈਆਂ ਉਹ ਵੀ ਅਸੀਂ ਤੁਹਾਡੇ ਕਾਗਜ਼ ਰਿਜੈਕਟ ਕਰਾਵਾਂਗੇ, ਉਹ ਵੀ ਰਿਜੈਕਟ ਕਰਾਵਾਂਗੇ। ਕੋਈ ਕਹਿੰਦਾ ਰੈਂਪ ਦਾ ਬਹਾਨਾ ਲਾ ਦੇ, ਕੋਈ ਕਹਿੰਦਾ ਕਾਗਜ਼ ਫਾੜ ਦਾਂਗੇ ਵਿੱਚੋਂ। ਇਹ ਇੰਨੀਆਂ ਧਮਕੀਆਂ ਦੇ ਰਹੇ ਆ, ਕਹਿੰਦੇ ਪੰਚਾਇਤਾਂ ਅਸੀਂ ਚੁਣ ਲਈਆਂ, ਕੋਈ ਜਿੰਨੇ ਕਾਗਜ਼ ਭਰੇ ਜਾ ਰਹੇ ਫਜ਼ੂਲ ਆਪਣੇ ਘਰੇ ਬਹਿ ਜਾਓ, ਕੋਈ ਫਾਇਦਾ ਨਹੀਂ ਕਾਗਜ਼ ਭਰਨ ਦਾ। ਪੰਚਾਇਤਾਂ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਘਰੇ ਬਹਿ ਕੇ ਚੁਣਤੀਆਂ, ਉਹਨਾਂ ਤੋਂ ਲੱਖਾਂ ਰੁਪਏ ਦੀ ਫਰੌਤੀਆਂ ਲਈਆਂ ਗਈਆਂ, ਜੋ ਪਤਾ ਲੱਗਣ ਨੂੰ ਆ ਰਿਹਾ। ਮੇਰੇ ਵੀਰ, ਇਹ ਸਾਰਾ ਨੰਗਾ ਚ- ਇਹ ਚਿੱਠਾ ਸਾਰਾ ਸਾਹਮਣੇ ਆ ਜਾਊਗਾ।
ਜਲਾਲਪੁਰ ਸਾਹਿਬ ਜਲਾਲਪੁਰ ਸਾਹਿਬ, ਜਦ ਇਹ ਚੋਣਾਂ ਦਾ ਬਿਗਲ ਵੱਜਿਆ ਸੀਗਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਸਰਬਸੰਮਤੀ ਬਣਾ ਕੇ ਇਨਾਮ ਵੀ ਦਿੱਤਾ ਜਾਏਗਾ ਤੇ ਧੱਕਾ ਨਹੀਂ ਹੋਏਗਾ। ਜੇ ਇਸ ਤਰ੍ਹਾਂ ਦਾ ਧੱਕਾ ਹੋਏਗਾ ਤਾਂ ਫਿਰ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਕੀ ਕਰ ਰਹੀ ਹੈ? ਪੁਲਿਸ ਦੀ ਉਰੇ ਐਡੀ ਛਾਵਨੀ ਬਣੀ ਹੋਈ ਹੈ, ਪੁਲਿਸ ਕੀ ਕਰ ਰਹੀ ਹੈ ਜੀ? ਕਿਸੇ ਨਾਲ ਗੱਲ ਹੋਈ ਤੁਹਾਡੀ?
ਪੁਲਿਸ ਤਾਂ ਸੁਣ ਹੀ ਨਹੀਂ ਰਹੀ, ਫੋਨ ਨਹੀਂ ਚੱਕ ਰਹੇ।
ਡੀਸੀ ਨੂੰ ਮਿਲਣ ਗਏ ਇੱਕ ਐਮਪੀ, ਅਸੀਂ ਪੰਜ ਸੱਤ ਬੰਦੇ, ਡੀਸੀ ਸਾਨੂੰ ਮਿਲੀ ਨਹੀਂ। ਡੀਸੀ ਨੂੰ ਇੰਨੇ ਅਧਿਕਾਰ ਨਹੀਂ ਕਿ ਐਮਪੀ ਨੂੰ ਆ ਕੇ ਮਿਲ ਲਈਏ। ਉਹਦੇ ਦਫ਼ਤਰ ਬੈਠੇ ਰਹੇ ਦੋ ਘੰਟੇ। ਪੁਲਿਸ ਵਾਲੇ ਕਹਿੰਦੇ ਇਸ ਤਾਂ ਸਰਕਾਰ ਦੇ ਪੂਤ ਆ, ਅਸੀਂ ਸਰਕਾਰ ਦੇ ਨਾਲ ਚੱਲਾਂ। ਜੋ ਸਾਡੇ ਐਮਐਲਏ ਨੇ ਸਾਨੂੰ ਲਵਾਇਆ ਉਹੀ ਵੀਡੀਓ ਕਰ ਰਿਹਾ, ਉਹੀ ਇਹਨਾਂ ਦੇ ਸੈਕਟਰੀ ਕਰ ਰਹੇ, ਉਹੀ ਮੁਲਾਜ਼ਮ ਕਰ ਰਹੇ ਨੇ। ਆਰਓ ਸਾਰੇ ਇਹਨਾਂ ਦੇ ਆ, ਆਰਓ ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਥੇ ਲਵਾਏ ਆ, ਆਪਣੀ ਮਰਜ਼ੀ ਦੇ ਨਾਲ ਫਾਈਲਾਂ ਲੈ ਰਹੇ ਆ। ਜੋ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਆ, ਸੌ ਪਰਸੈਂਟ ਉਹਦੇ ਉਲਟ ਹੋ ਰਿਹਾ। ਭਗਵੰਤ ਮਾਨ ਦੀ ਪਤਾ ਨਹੀਂ ਕੋਈ ਗੱਲ ਨਹੀਂ ਮੰਨਦਾ, ਜਾਂ ਤਾਂ ਫਿਰ ਉਹਦੀ ਗੱਲ ਚੱਲਦੀ ਹੋ ਨਹੀਂ, ਜਾਂ ਭਗਵੰਤ ਮਾਨ ਹੀ ਝੂਠ ਬੋਲ ਰਿਹਾ। ਇਹ ਤਾਂ ਪਰਮਾਤਮਾ ਹੀ ਦੱਸਦਾ ਹੋਊਗਾ ਵੀ ਕੌਣ ਚ ਸੱਚਾ ਕੌਣ ਝੂਠਾ। ਇਸ ਕਰਕੇ ਮੈਨੂੰ ਤਾਂ ਲੱਗਦਾ ਭਗਵੰਤ ਮਾਨ ਹੀ ਝੂਠ ਬੋਲ ਰਿਹਾ।
ਪੁਲਿਸ ਦੇ ਕੋਈ ਉੱਚ ਅਧਿਕਾਰੀ ਨਾਲ ਗੱਲ ਹੋਈ ਹੋਵੇ ਵੀ ਇਸ ਤਰ੍ਹਾਂ ਧੱਕਾ ਚੱਲ ਰਿਹਾ ਹੋਵੇ?
ਬਾਈ ਜੀ, ਡੀਐਸਪੀ ਨਾਲ ਹੋ ਗਈ, ਐਸਐਸਪੀ ਨਾਲ ਹੋ ਗਈ ਵੀ ਸਾਡੇ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਰਹੇ ਆ, ਕੋਈ ਸੁਣਦਾ ਹੀ ਨਹੀਂ।
ਡੀਐਸਪੀ ਸਾਹਿਬ ਤਾਂ ਉਰੇ ਮੌਜੂਦ ਹੈ ਜੀ ਮੌਕੇ ਤੇ।
ਡੀਐਸਪੀ ਸਾਹਿਬ ਕਹਿੰਦੇ ਇਹ ਤਾਂ ਸਰਕਾਰ ਦੇ ਪੂਤ ਆ, ਜੋ ਸਰਕਾਰ ਕਹੂਗੀ ਉਹ ਕਰਾਂਗੇ।
ਹਾਂਜੀ ਹਾਂਜੀ ਅੱਛਾ ਜੀ।
ਡੀਐਸਪੀ ਤਾਂ ਕਹਿੰਦੇ ਸਾਨੂੰ ਸਰਕਾਰ ਨੇ ਲਾਇਆ, ਤੁਸੀਂ ਲਾਇਆ ਸਾਨੂੰ।
ਹੁਣ ਕੀ ਅਗਲਾ ਐਕਸ਼ਨ ਹੋਏਗਾ, ਕਿਉਂਕਿ ਇਹ ਤਾਂ ਕੰਮ ਵਧਣਾ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਚੁਣਾਵਾਂ ਵੀ ਚੋਣਾਂ ਚੋਣਾਂ ਹੋਣਗੀਆਂ ਪਿੰਡਾਂ ਦੇ ਵਿੱਚ।
ਐਕਸ਼ਨ ਸਾਨੂੰ ਅਫਸਰਾਂ ਨੇ ਭਰੋਸਾ ਦਵਾਇਆ, ਡੀਸੀ ਨੇ ਜਿਹੜੀ ਇੰਚਾਰਜ ਆ ਜ਼ਿਲ੍ਹੇ ਦੀ, ਉਹ ਕਹਿੰਦੀ ਤੁਹਾਡੀ ਕੀ ਫਾਈਲ ਜਮ੍ਹਾਂ ਕਰਾਵਾਂਗੇ, ਜੇ ਸਾਡੀਆਂ ਫਾਈਲਾਂ ਨਾ ਲਈਆਂ ਅਸੀਂ ਨੈਸ਼ਨਲ ਹਾਈਵੇ ਤੇ ਧਰਨਾ ਲਾਵਾਂਗੇ, ਉਦੋਂ ਧਰਨਾ ਚੱਕਾਂਗੇ ਜਦੋਂ ਤੱਕ ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੁੰਦੀਆਂ। ਅੱਜ ਦੇਖ ਲਓ, ਹੁਣ ਤਾਂ ਅੱਜ ਸਾਢੇ ਗਿਆਰਾਂ ਵਜੇ ਆ, ਪੂਰਾ ਟਾਈਮ ਹੈਗਾ। ਸਾਡੇ ਬੰਦੇ ਸਵੇਰ ਦੇ ਸੱਤ ਵਜੇ ਦੇ ਛੇ ਵਜੇ ਦੇ ਲਾਈਨਾਂ 'ਚ ਲੱਗੇ ਹੋਏ ਆ। ਜੇ ਇਹਨਾਂ ਦੀਆਂ ਫਿਰ ਵੀ ਫਾਈਲਾਂ ਨਾ ਇਹਨਾਂ ਫੜੀਆਂ, ਫਿਰ ਅਸੀਂ ਸਾਡੇ ਕੋਲ ਤਾਂ ਇੱਕੋ ਇੱਕੋ ਹੀ ਹੈਗਾ, ਪੂਰਾ ਹਲਕਾ ਇਕੱਠਾ ਕਰਕੇ ਹਾਈਵੇ ਤੇ ਜਾਮ ਲਾਵਾਂਗੇ। ਜਦੋਂ ਤੱਕ ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੁੰਦੀਆਂ ਅਸੀਂ ਜਾਮ ਨਹੀਂ ਖੋਲਾਂਗੇ।
ਇਹ ਚੀਜ਼ ਉਰੇ ਦੇਖਣ ਨੂੰ ਮਿਲ ਰਹੀ ਹੈ ਕਿ ਹਲਕਾ ਘਨੌਰ ਦੇ ਵਿੱਚ ਵੀ ਭਰੇ ਜਾ ਰਹੇ ਹੈ ਕਾਗਜ਼ ਤੇ ਇਹ ਪੀਟੀਆਈ 'ਚ ਵੀ ਭਰੇ ਜਾ ਰਹੇ ਹੈ ਇੱਧਰ ਵੀ।
ਮੈਂ ਕਹਿੰਦਾ ਜੀ ਘਨੌਰ ਦੇਖ ਲਓ, ਜ਼ਿਆਦਾ ਹੱਥ ਚੱਕੀ ਆ ਸਾਡੇ ਘਨੌਰ ਵਾਲੇ ਐਮਐਲਏ ਨੇ, ਇੰਨੇ ਬਾਹਲੀ ਹੱਥ ਚੱਕੀ ਹੋਈ ਹੈ। ਪਤਾ ਨਹੀਂ ਕਿੰਨਾ ਕੁ ਪੈਸਾ ਲੈ ਲੈਣਾ ਸਰਪੰਚਾਂ ਤੋਂ, ਜਿਹਨੂੰ ਸਰਬਸੰਮਤੀ ਨਾਲ ਬਣਾ ਰਿਹਾ। ਸਰਬਸੰਮਤੀ ਦਾ ਬਹਾਨਾ, ਸੀਐਮ ਕਹਿੰਦਾ ਸਰਬਸੰਮਤੀ ਨਾਲ ਬਣਾਓ, ਇੱਥੇ ਸਰਬਸੰਮਤੀ ਪੈਸੇ ਨਾਲ ਹੋ ਰਹੀ ਆ। ਜਿਹੜਾ ਵੱਧ ਪੈਸੇ ਦੇ ਦਿੰਦਾ ਉੱਥੇ ਸਰਬਸੰਮਤੀ ਕਰਾ ਦਿੰਦੇ ਆ। ਇਹ ਹਾਲਾਤ ਨੇ ਪਿੰਡਾਂ ਦੇ।
ਸੋ ਸੋ ਇਹ ਸੋ ਹਲਕਾ ਘਨੌਰ ਦੇ ਡੀਐਸਪੀ ਸਾਹਿਬ ਚੀਮਾ ਸਾਹਿਬ ਸਾਡੇ ਨਾਲ ਇਸ ਟਾਈਮ ਮੌਜੂਦ ਆ, ਆਪਾਂ ਗੱਲ ਕਰ ਲੈਂਦੇ ਹਾਂ। ਵੱਡੇ ਇਲਜ਼ਾਮ ਜਿਹੜੇ ਹੈ ਸਾਬਕਾ ਵਿਧਾਇਕ ਲਾ ਕੇ ਗਏ ਆ ਇਹਨਾਂ ਤੇ ਕਿ ਇਹ ਧੱਕਾ ਕਰਾ ਰਹੇ ਆ ਤੇ ਕਾਗਜ਼ ਨਹੀਂ ਭਰਨ ਦੇ ਰਹੇ ਆ। ਸਰ, ਕੀ ਕਹਿਣਾ ਚਾਹੋਗੇ, ਇਲਜ਼ਾਮ ਲਾ ਕੇ ਗਏ ਆ ਕਿ ਤੁਸੀਂ ਕਾਗਜ਼ ਨਹੀਂ ਭਰਨ ਦੇ ਰਹੇ, ਪੁਲਿਸ ਧੱਕਾ ਕਰ ਰਹੀ ਹੈ, ਉਹ ਵੀ ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਸਰਕਾਰ ਦੇ ਭੂਤ ਹਾਂ, ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਗੱਲ ਹੋਈ ਹੈ ਕੋਈ? ਤੁਸੀਂ ਸਵੇਰ ਦੇ ਖੜੇ ਹੋ ਚੌਧਰੀ ਸਾਹਿਬ, ਕੋਈ ਗੱਲ ਹੋਈ ਹੈ ਇਹੋ ਜੀ? ਆਹ ਖੜਾ ਮੈਂ, ਸਾਰੇ ਖੜੀ ਆ ਸਾਡੀ ਫੋਰਸ, ਬਿਲਕੁਲ ਇਹੋ ਜੀ ਗੱਲ ਨਹੀਂ, ਸਾਰੇ ਕਾਗਜ਼ ਭਰਿਆ। ਕੁਦਰਤੀ ਅੱਜ ਲਾਸਟ ਡੇ ਹੈ ਤੇ ਪਹਿਲਾਂ ਦੋ ਛੁੱਟੀਆਂ ਆ ਗਏ, ਜਿਹਦੇ ਕਰਕੇ ਰਸ਼ ਜ਼ਿਆਦਾ ਹੈ, ਇਹਦੇ ਕਰਕੇ ਸਾਰੇ ਸਾਡੀ ਫੋਰਸ ਗੇਟਾਂ ਤੇ ਖੜੀ ਆ। ਹੁਣ ਕਿਸੇ ਨੂੰ ਪਹਿਲ ਤਾਂ ਮਿਲ ਨਹੀਂ ਸਕਦੀ, ਸਾਰਿਆਂ ਨੂੰ ਲਾਈਨ ਵਾਈਜ਼ ਹੀ ਆਊਗਾ। ਬਾਕੀ ਇਹ ਸਾਰਿਆਂ ਨਾਲ ਸਾਡੀ ਜ਼ਿੰਮੇਵਾਰੀ ਹੈ। ਸਾਡੀ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹੜੇ ਤਿੰਨ ਵਜੇ ਤੱਕ ਗੇਟ 'ਚ ਐਂਟਰ ਕਰ ਜਾਣਗੇ ਸਾਰਿਆਂ ਦੇ ਮਤਲਬ ਕਾਗਜ਼ ਭਰੇ ਜਾਣਗੇ। ਏਆਰਓ ਸਾਹਿਬ ਇੱਥੇ ਹੀ ਬੈਠਣਗੇ, ਤਹਿਸੀਲਦਾਰ ਸਾਹਿਬ ਵੀ ਹੈਗੇ, ਭਾਵੇਂ ਰਾਤ ਦਾ ਬਾਰਾਂ ਵਜੇ ਇੱਕ ਵਜੇ ਸਭ ਦੇ ਮਤਲਬ ਕਾਗਜ਼ ਭਰੇ ਜਾਣਗੇ। ਤਾਂ ਕਰਕੇ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ, ਅਜੇ ਤੱਕ ਸ਼ਾਂਤੀਪੂਰਵਕ ਚੱਲ, ਰਸ਼ ਜ਼ਰੂਰ ਹੈਗਾ।
ਹੁਣੀ ਹੁਣੀ ਐਮਐਲਏ ਸਾਹਿਬ ਦੇ ਨਾਲ ਬਹਿਸ ਹੁੰਦੀ ਨਜ਼ਰ ਆ ਰਹੀ ਸੀਗੀ, ਉਹ ਤੁਹਾਡੇ ਨਾਲ ਬਹਿਸ ਕਰ ਰਹੇ ਸੀ, ਕੀ ਕੀ ਗੱਲ ਕਰ ਰਹੇ ਸੀਗੇ ਉਹ?
ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਕਾਗਜ਼ ਭਰਾਉਂਗੇ, ਮੈਂ ਕਿਹਾ ਠੀਕ ਹੈ ਜੀ, ਭਰਾਉਣਾ ਡਿਊਟੀ ਆ ਸਾਡੀ, ਇਹ 'ਚ ਕੋਈ ਬਹਿਸ ਨਹੀਂ ਹੈਗੀ। ਜਰਨਲ ਕਰ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਰਸ਼ ਥੋੜਾ ਜਿਹਾ ਹੈਗਾ, ਬਾਕੀ ਤਾਂ ਪੀਸਫੁਲ ਹੈ ਸਾਰਾ ਕੁਝ।
ਪੀਸਫੁਲ ਚੱਲ ਰਿਹਾ ਸਾਰੀ ਜਗ੍ਹਾ ਤੇ ਕੰਮ ਸੀਗੇ। ਹਲਕਾ ਘਨੌਰ ਦੇ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ, ਕਈ ਵੱਡੇ ਆਰੋਪ ਜਿਹੜੇ ਹੈ ਇਹਨਾਂ ਵੱਲੋਂ ਲਾਏ ਜਾ ਰਹੇ ਆ, ਪੁਲਿਸ ਤੇ ਵੀ ਵੱਡੇ ਆਰੋਪ ਲਾਏ ਜਾ ਰਹੇ ਆ ਤੇ ਮੌਜੂਦਾ ਵਿਧਾਇਕ ਤੇ ਵੀ ਜਿਹੜੇ ਹੈ ਵੱਡੇ ਆਰੋਪ ਲਾਏ ਜਾ ਰਹੇ ਹੈ। ਸੋ ਇਹਨਾਂ ਵੱਲ ਇਹਨਾਂ ਦਾ ਕਹਿਣਾ ਇਹ ਹੈ ਕਿ ਭਗਵੰਤ ਮਾਨ ਜੀ ਨੇ ਇਹ ਕਿਹਾ ਸੀਗਾ ਚੋਣਾਂ ਸ਼ੁਰੂ ਹੋਣ ਤੋਂ ਪਹਿਲਾਂ ਕਿ ਸਰਬਸੰਮਤੀ ਬਣਾਵਾਂਗੇ ਤੇ ਸ਼ਾਂਤੀ ਦੇ ਨਾਲ ਜਿਹੜਾ ਹੈ ਉਹ ਚੋਣਾਂ ਕਰਵਾਵਾਂਗੇ, ਲੇਕਿਨ ਉਹਦੇ ਉਲਟ ਜਾ ਕੇ ਜਿਹੜੇ ਹੈ ਅ, ਜੋ ਦੇਖਣ ਨੂੰ ਮਿਲ ਰਿਹਾ, ਜੋ ਸਾਬਕਾ ਵਿਧਾਇਕ ਇਲਜ਼ਾਮ ਲਾ ਰਿਹਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦ ਇਹ ਅ, ਚੋਣਾਂ ਦਾ ਅ, ਪਿਗਲ ਜਿਹੜਾ ਅ, ਯੁੱਧ ਸ- ਸਤਰ ਤੇ ਜਿਹੜਾ ਹੈ ਚੋਣਾਂ ਵਧਣਗੀਆਂ ਤੇ ਅੱਗੇ ਕੀ ਅ, ਨਿਕਲ ਕੇ ਜਿਹੜਾ ਹੈਗਾ ਸਿੱਟਾ ਸਾਹਮਣੇ ਆਏਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।